ਸਰਕਾਰ ਨੇ ਕਿਸਾਨਾਂ ਨੂੰ ਰੈਲੀ ਕਰਨ ਵਾਸਤੇ ਐਨਓਸੀ ਦਿੱਤੀ ਹੋਈ ਆ, ਦੂਸਰੇ ਪਾਸੇ ਜਿਹੜਾ ਹੈਗਾ ਸੀਵਰੇਜ ਦਾ ਪਾਣੀ ਆ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਛੱਡ ਦਿੱਤਾ ਗਿਆ। ਤੁਸੀਂ ਦੇਖ ਲਓ ਵੀ ਉਹ ਜਿਹੜਾ ਸਾਰਾ ਸਾਰਾ ਗਰਾਊਂਡ ਸੀਗਾ ਉਹ ਭਰ ਦਿੱਤਾ, ਠੀਕ ਆ। ਤੇ ਆਹ ਜਿਹੜਾ ਹੈਗੀ ਇਹ ਜਿਹੜੀ ਕਾਲੀ ਜੀ ਤੁਹਾਨੂੰ ਦਿਖ ਰਿਹਾ ਨਾ, ਜਿੱਥੇ ਆ ਬਾਬੇ ਫਿਰਦੇ ਆ, ਦਿੱਲੀ ਪੁਲਿਸ ਵਾਲਾ ਨਾਂ ਲਿਖਿਆ, ਇੱਕ ਤਰ੍ਹਾਂ ਦੀ ਇਹ ਪਾਰਟੀਸ਼ਨ ਅੱਧ ਸੀਗਾ, ਠੀਕ ਆ। ਤੇ ਪਰ ਕਿਉਂਕਿ ਕਿਸਾਨਾਂ ਦੀ ਆਮਦ ਆ ਜਿਹੜੀ ਹਜੇ ਲਗਭਗ ਸਵੇਰ ਦੇ ਸੱਤ ਸਾਢੇ ਸੱਤ ਵਜੇ ਆ ਤੇ ਕਿਸਾਨ ਆ ਜਿਹੜੇ ਹੈਗੇ ਆ ਵੱਡੀ ਗਿਣਤੀ ਦੇ ਵਿੱਚ ਆਏ ਆ, ਤੇ ਉਦੋਂ ਨਾਲ ਦੀ ਨਾਲ ਜਿਹੜਾ ਹੈਗਾ ਇਧਰੋਂ ਆਪਾਂ ਕਹੇ ਇਧਰਲੇ ਪਾਸੋਂ ਸੀਵਰੇਜ ਦਾ ਢੱਕਣ ਚੱਕਿਆ ਗਿਆ ਤੇ ਇੱਥੋਂ ਇੱਕ ਮਿੰਟ ਦਿਖਾ ਕੇ ਲੈ ਤੁਹਾਨੂੰ, ਆਹ ਜਿੱਥੋਂ ਲੰਘੀ ਜਾਂਦੇ ਆ, ਆਹ ਸੀਵਰੇਜ ਦਾ ਢੱਕਣ ਚੱਕ ਕੇ ਹਜੇ ਵੀ ਗਿੱਲਾ ਹੀ ਪਿਆ, ਤੇ ਇੱਥੋਂ ਪਾਈਪ ਰਾਹੀਂ ਜਿਹੜਾ ਹੈਗਾ ਗੰਦਾ ਪਾਣੀ, ਪਾਣੀ ਦੂਜਾ ਵੀ ਨਹੀਂ ਛੱਡਿਆ ਮੈਂ, ਜਿਹੜਾ ਹੈਗਾ ਗੰਦਾ ਪਾਣੀ ਆ ਜਿਹੜਾ ਸ਼ਹਿਰ ਦਾ, ਉਹ ਇੱਕ ਵਾਰੀ ਰਾਮਲੀਲਾ ਗਰਾਊਂਡ ਦੇ ਵਿੱਚ ਛੱਡਿਆ ਹੋਇਆ ਤਾਂ ਕਿ ਜਿਹੜਾ ਹੈ ਕਿਸਾਨ ਜ਼ਿਆਦਾ ਇਕੱਠੇ ਨਾ ਹੋ ਸਕਣ, ਉਹਨਾਂ ਦੀ ਸਟਰੈਂਥ ਆ ਜਿਹੜੀ ਉਹ ਪੂਰੀ ਦੀ ਪੂਰੀ ਮੀਡੀਆ ਨੂੰ ਪਤਾ ਨਾ ਲੱਗੇ ਵੀ ਕਿੰਨਾ ਕੁ ਜਿਹੜਾ ਹੈਗਾ ਸਟਰੈਂਥ ਆ। ਤਾਂ ਕਰਕੇ ਇਹ ਜਿਹੜਾ ਹੈਗਾ ਸੀਵਰੇਜ ਦਾ ਪਾਣੀ, ਆਪਾਂ ਇਹ ਗੰਦਾ ਪਾਣੀ ਆ ਜਿਹੜਾ ਉਹ ਰਾਮਲੀਲਾ ਗਰਾਊਂਡ ਦੇ ਵਿੱਚ ਛੱਡਿਆ ਹੋਇਆ ਬਿਲਕੁਲ, ਤੇ ਬ- ਬਿਲਕੁਲ ਜਾਣ ਕੇ ਛੱਡਿਆ।
ਜਾਣ ਕੇ ਛੱਡਿਆ, ਜਾਣ ਕੇ ਛੱਡਿਆ ਵੀ ਆਉਣਗੇ ਕਿਸਾਨ, ਆਉਣਗੇ ਵੀ ਉਹਨੇ ਪਰੇਸ਼ਾਨੀ ਹੋਵੇ।
ਲੈ ਭਾਈ, ਤੁਸੀਂ ਦੱਸਿਓ ਕੀ ਕਹਿਣਾ ਚਾਹੋਗੇ ਇਹਦੇ ਇਹਦੇ ਬ-
ਇਹ ਸਾਡੇ ਵਾਸਤੇ ਬੁਰਾ ਹਾਲ ਕਰਿਆ ਵੀ ਉਹਨਾਂ ਦੇ ਕੱਪੜਾ ਲੀੜਾ ਲੱਗੇ ਵੀ ਨਾ ਇਕੱਠ ਨਾ ਹੋਵੇ। ਹੈ
ਇੱਕ ਇਹ ਵੀ ਆ ਵੀ ਤਸਵੀਰ ਜਿਹੜੀ ਹੈਗੀ ਆ ਪੂਰੀ ਦੀ ਪੂਰੀ ਜਿਹੜੀ ਹੈਗੀ ਆ ਜਾਵੇ ਨਾ ਲੋਕਾਂ ਤੱਕ ਵੀ ਕਿੰਨਾ ਕੁ ਜਿਹੜਾ ਇਕੱਠ ਹੈ।
ਹਾਂ, ਲੋਕਾਂ ਨੂੰ ਜਾਵੇ ਨਾ, ਲੋਕਾਂ ਨੂੰ ਵੀ ਵੀ ਸਰੇਆਮ ਉਹ ਕਰਿਆ ਇਹਨਾਂ ਨੇ, ਧੱਕਾ ਕਰਿਆ ਇਹ।
ਤੁਸੀਂ ਦੇਖ, ਹਾਂ, ਸੋ ਆਹ ਦੇਖ ਲਓ ਵੀ ਆਹ ਜਿਹੜਾ ਹੈਗਾ ਲਗਭਗ ਅੱਧੇ ਅ, ਅੱਧੇ ਅ, ਜਿਹੜਾ ਹੈਗਾ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਗੰਦਾ ਸੀਵਰੇਜ ਦਾ ਪਾਣੀ ਆ ਜਿਹੜਾ ਉਹ ਸਪੈਸ਼ਲ ਤੌਰ ਤੇ ਉਧਰੋਂ ਚੱਕ ਕੇ ਉਹਦੇ ਨਾਲ ਢੱਕਣਾ ਜਿਹੜਾ ਮੈਂ ਤੁਹਾਨੂੰ ਦਿਖਾਇਆ, ਉੱਥੋਂ ਪਾਈਪ ਨਾਲ ਇੱਥੇ ਰਾ- ਜਿਹੜਾ ਹੈਗਾ ਰਾਤ ਨੂੰ ਛੱਡਿਆ ਹੋਇਆ, ਠੀਕ ਆ। ਰਾਤ ਨੂੰ ਛੱਡ ਕੇ ਜਿਹੜਾ ਆਹ ਸਾਰਾ ਸਾਰਾ ਰਾਮਲੀਲਾ ਗਰਾਊਂਡ ਹੈ, ਠੀਕ ਆ, ਉਹ ਭਰਿਆ। ਅਸਲ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਨਾਲ ਜਿਹੜਾ ਹੈਗਾ, ਹਾਂ, ਕੋ- ਅਹ ਜਿਹੜਾ ਕੋਝੀਆਂ ਚਾਲਾਂ ਨਾਲ ਜਿਹੜਾ ਹੈਗਾ ਇਹ ਕਿਸਾਨਾਂ ਦਾ ਸਟਰੈਂਥ ਆ ਜਿਹੜੀ ਉਹ ਅਹ ਝੁਕਣ ਵਾਲੇ ਨਹੀਂ ਗੇ ਇਹ ਮੰਨ ਲਓ ਸਾਰਾ। ਪਰ ਇੱਕ ਗੱਲ ਹੈਗੀ ਆ ਵੀ ਸਰਕਾਰ ਅਹ ਜਿਹੜਾ ਹੈਗਾ ਕਿ- ਕਿਸ ਤਰ੍ਹਾਂ ਦੀਆਂ ਆਪਾਂ ਕਹੀਏ ਛੋਟੀਆਂ ਛੋਟੀਆਂ ਆਪਾਂ ਕਹੀਏ ਗੰਦੀਆਂ ਚਾਲਾਂ ਤੇ ਆਈ ਹੋਈ ਹੈ ਕਿ ਜਿਹੜਾ ਆਹ ਸੀਵਰੇਜ ਦਾ ਪਾਣੀ ਆ ਉਹ
ਇਹ ਗਿਰੀਆਂ ਗੱਲਾਂ ਕਰਦੀ ਆ ਸਰਕਾਰ, ਗਿਰੀਆਂ ਗੱਲਾਂ ਕਿਸਾਨਾਂ ਨਾਲ, ਮਤਲਬ ਕਿਸਾਨਾਂ ਨਾਲ ਧੱਕਾ ਕਰਦੀ ਆ ਇਹ।
ਬਿਲਕੁਲ ਬਿਲਕੁਲ।
ਕੀ ਵਿਤਕਰਾ ਕਰ ਰਹੀ ਹੈ ਕਿਸਾਨਾਂ ਨਾਲ?
ਹਾਂ
ਨਾਲੇ ਉਹ ਵੀ ਗੱਲ ਆ ਵੀ ਚਲੋ ਤੁਸੀਂ ਜਦੋਂ ਆ ਹੀ ਗਏ, ਨਾਲੇ ਹੁਣ ਕੋਈ ਅਸੀਂ ਪੱਤਾ ਨਹੀਂ ਤੋੜਿਆ ਤੁਹਾਡਾ, ਨਾ ਕੋਈ ਜਾਮ ਲਾਇਆ, ਕੁਝ ਵੀ ਨਹੀਂ, ਹੈ ਨਾ।
ਹਾਂ, ਅਸੀਂ ਨੁਕਸਾਨ ਕਰਦੇ ਨਹੀਂ ਹੈਗੇ, ਅਸੀਂ ਤਾਂ ਨੁਕਸਾਨ ਤਾਂ ਕਰਨਾ ਨਹੀਂ।
ਸੋ ਜਿਹੜਾ ਸ਼ਾਂਤੀ ਵਾਲਾ ਪ੍ਰੋਟੈਸਟ ਆ ਜਿਹੜਾ ਉਹ ਵੀ ਕਰਨ ਨਹੀਂ ਦਿੰਦੇ ਯਾਰ। ਤੁਸੀਂ ਦੇਖ ਲਓ ਵੀ ਉਹਦੇ 'ਚ ਵੀ ਆਹ ਇਹੋ ਜਿਹਾ ਕੰਮ ਆ ਵੀ ਅਹ ਇਹਨਾਂ ਦੇ ਲੀੜੇ ਲਿਬੜਨ, ਕਿਉਂਕਿ ਜਿਹੜਾ ਜੇਕਰ ਉੱਥੋਂ ਸਾਰਾ ਆਪਾਂ ਕਹੀਏ ਅਹ ਜਿਸ- ਅਹ ਜਿਹੜਾ ਹੈਗਾ ਪੂਰੇ ਦੇ ਪੂਰੇ ਕਿਸਾਨ ਬਹਿਣਗੇ ਤਾਂ ਜਦੋਂ ਆਹ ਤਸਵੀਰ ਜੇਕਰ ਪੂਰੀ ਦੁਨੀਆ 'ਚ ਜਾਊਗੀ ਤਾਂ ਇਹ ਜਿਹੜਾ ਹੈਗਾ ਉਹਦੇ ਨਾਲ ਜਿਹੜਾ ਹੈਗਾ ਮੋਦੀ ਸਰਕਾਰ ਦੀਆਂ ਜੜ੍ਹਾਂ ਹਿੱਲਣਗੀਆਂ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਜ ਤੋਂ ਦਸ ਸਾਲ ਪਹਿਲਾਂ ਲਗਭਗ ਜਿਹੜਾ ਹੈਗਾ ਇਸੇ ਰਾਮਲੀਲਾ ਗਰਾਊਂਡ ਨੇ ਹੀ ਕਾਂਗਰਸ ਸਰਕਾਰ ਆ ਜਿਹੜੀ ਦਸ ਸਾਲ ਜਿਹੜੀ ਸੱਤਾ ਦੇ ਵਿੱਚ ਜਿਹੜਾ ਕੇਂਦਰ ਦੇ ਵਿੱਚ ਰਹੀ ਸੀ, ਉਹਨੂੰ ਵੀ ਚੱਲਦਾ ਕੀਤਾ ਸੀਗਾ। ਉਹ ਤੋਂ ਬਾਅਦ ਦਿੱਲੀ ਸਰਕਾਰ ਨੂੰ ਵੀ ਚੱਲਦਾ ਕੀਤਾ ਸੀ ਜਦੋਂ ਇੱਥੇ ਅੰਨਾ ਹਜ਼ਾਰੇ ਦਾ ਅੰਦੋਲਨ ਹੋਇਆ ਸੀ। ਤੇ ਜਿਹੜਾ ਇਹ ਕਿਸਾਨਾਂ ਦੀ ਮਹਾਪੰਚਾਇਤ ਆ, ਇਹ ਕੀ ਇਫੈਕਟ ਪਾਊਗੀ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਪਰ ਫਿਲਹਾਲ ਦੀ ਘੜੀ ਇਹ ਆ ਕਿ ਸਰਕਾਰ ਵੱਲੋਂ ਜਿਹੜਾ ਹੈ ਗੰਦਾ ਪਾਣੀ ਛੱਡ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਹੈਗਾ ਕਿਸਾਨਾਂ ਦੀ ਸਟਰੈਂਥ ਨੂੰ ਘੱਟ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਟੇਟ ਤੱਕ ਪਾਣੀ ਪਹੁੰਚਾਇਆ, ਸਟੇਟ ਤੱਕ ਪਾਣੀ ਪਹੁੰਚਾਇਆ ਗਿਆ।
ਬਿਲਕੁਲ ਇੱਥੋਂ ਲੈ ਕੇ ਜਿਹੜਾ ਹੈਗਾ ਸਟੇਜ ਤੱਕ ਪਾਣੀ ਪਹੁੰਚਾਇਆ ਗਿਆ। ਤੁਸੀਂ ਦੇਖ ਲਓ ਇੱਥੋਂ ਲੈ ਕੇ ਜੋ ਉੱਥੋਂ ਤੱਕ ਗੱਲ ਕਰੀਏ ਜਿੱਥੇ ਆ ਪੈਰ ਹੈ, ਇੱਥੋਂ ਦਾ ਅੱਗੇ ਜਿਹੜਾ ਹੈਗਾ ਗੰਦਾ ਪਾਣੀ ਹੈ ਉਹ ਛੱਡ ਕੇ ਇਸ ਵਕਤ ਵੀ ਇੱਕ ਤਾਂ
ਮੁਸ਼ਕ ਮਾਰਦਾ, ਸਮੈਲ ਸਮੈਲ ਮਾਰ ਰਹੀ ਹੈ।
ਸੀਵਰੇਜ ਦਾ ਪਾਣੀ ਆ, ਸੜੇ ਹਣ ਮਾਰਦੀ ਹੈਗੀ ਹੈ ਵੀ ਲਵੇ ਕਿਸਾਨ ਬੈਠ ਨਾ ਜਾਣ।
ਬਿਲਕੁਲ।
ਹਾਂ, ਇਹ ਪ੍ਰਸ਼ਾਸਨ ਮਹਿਕਮੇ ਦਾ ਕੰਮ ਆ ਜਾਂ ਮੁਤਾਬਕ ਤੇ ਦਿੱਲੀ ਦਿੱਲੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ।
ਹੈ ਸਮਾਨ ਮਹਿਕਮੇ ਨੇ ਜਾਣ ਕੇ ਛਡਾਇਆ ਇਹ। ਹਾਂ।
ਬਿਲਕੁਲ। ਸੋ ਇਹ ਭਾਈ ਹਾਲ ਆ, ਤੁਹਾਨੂੰ ਦਿਖਾ ਦਈਏ ਇਸ ਵਕਤ ਆ ਜਿਹੜਾ ਹੈਗਾ ਰਾਮਲੀਲਾ ਗਰਾਊਂਡ ਦੇ ਆ। ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਹਜੇ ਕੋਈ ਸਟੇਜ ਦੇ ਉੱਤੇ ਕੋਈ ਬੁਲਾਰਾ ਨਹੀਂਗਾ, ਪਰ ਫਿਰ ਵੀ ਜਿਹੜਾ ਹੈ ਗਰਾਊਂਡ ਆ ਜਿਹੜਾ ਉਹ ਅਹ, ਜਿਹੜਾ ਹੈਗਾ ਪੂਰਾ ਤਰ੍ਹਾਂ ਭਰ ਚੁੱਕਿਆ ਤੇ ਅਹ, ਜਿਹੜਾ ਇਹ ਦੋ ਘੰਟੇ ਅੱਧੇ ਘੰਟੇ ਬਾਅਦ ਜਿਹੜਾ ਹੋ ਸਕਦਾ ਇੱਥੇ ਜਿਹੜਾ ਹੈ ਤੁਹਾਨੂੰ ਅਹ, ਜਿਹੜਾ ਹੈਗਾ ਵਾ- ਜਿਹੜਾ ਹੈਗਾ ਤਿਲ ਨਾ ਸਿੱਟਣ ਨੂੰ ਜਗ੍ਹਾ ਮਿਲੇ। ਬਹੁਤ ਜ਼ਿਆਦਾ ਜਿਹੜਾ ਇਕੱਠ ਆ ਜਿਹੜਾ ਉਹ ਹਜੇ ਆ ਰਿਹਾ ਭਾਈ।